ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਦਿਲ ਦਹਿਲਾਉਣ ਵਾਲੀ ਜਿਹੜੀ ਆ ਉਹ ਖਬਰ ਸਾਹਮਣੇ ਆਈ, ਜਿੱਥੇ ਇੱਕ ਨਾਨੇ ਵੱਲੋਂ ਅ, ਆਪਣੀ ਅ, ਦੋਹਤੀ ਨੂੰ ਜਿਹੜਾ ਆ ਉਹ ਮੌਤ ਦੇ ਘਾਟ ਉਤਾਰ ਦਿੱਤਾ ਔਰ ਨਾਲ ਦੀ ਨਾਲ ਆਪਣੀ ਧੀ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ, ਤਾਂ ਕਹੀਆਂ ਮਾਰ-ਮਾਰ ਕੇ ਦੋਨਾਂ ਦਾ ਕਤਲ ਕਰ ਦਿੱਤਾ। ਕਤਲ ਦੀ ਵਜ੍ਹਾ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਲੜਕੀ ਵੱਲੋਂ ਜਿਹੜਾ ਲਵ ਮੈਰਿਜ ਜਿਹੜੀ ਆ ਉਹ ਕਰਵਾਈ ਗਈ ਸੀ, ਤਾਂ ਪਰਿਵਾਰਕ ਮੈਂਬਰ ਕੁੜੀ ਦੇ ਪੇਕਾ ਪਰਿਵਾਰ ਜਿਹੜਾ ਇਸ ਨੂੰ ਗਵਾਰਾ ਨਹੀਂ ਸੀ, ਤਾਂ ਗੁੱਸੇ ਦੇ ਵਿੱਚ ਸੀਗਾ, ਤਾਂ ਗੁੱਸੇ ਵਿੱਚ ਆਣ ਕੇ ਆਪਣੀ ਧੀ ਤੇ ਆਪਣੀ ਦੋਹਤੀ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਫਿਲਹਾਲ police ਵੱਲੋਂ ਮਾਮਲਾ ਦਰਜ ਕਰਕੇ ਇਸ ਮਾਮਲੇ ਦੇ ਵਿੱਚ ਲੋੜੀਂਦਾ ਆਰੋਪੀਆਂ ਦੀ ਜਿਹੜੀ ਭਾਲ ਕੀਤੀ ਜਾ ਰਹੀ ਹੈ।
ਮੇਰਾ ਨਾਂ ਰਵੀ ਹੈ, ਵਿਰਕ ਕਲਾਂ ਪਿੰਡ ਆ ਮੇਰਾ।
ਅੱਛਾ।
ਕੈਪੀਟਲ 'ਚ ਕੈਸ਼ ਵੈਨ ਚਲਾਉਣਾ ਮੈਂ।
ਅੱਛਾ।
ਨਹੀਂ, ਮੈਂ ਤੜਕੇ ਕੰਮ ਤੇ ਆਇਆ, ਕੁੜੀ ਨੂੰ ਜ਼ੁਕਾਮ ਸੀ, ਗੋਸ਼ੀ ਦੇ ਦਵਾਈ ਲੈਣ ਗਏ ਆ।
ਅੱਛਾ ਜੀ।
ਇਹਨਾਂ ਨੇ ਆ ਕੇ ਮਗਰੋਂ ਨਾਲੇ ਤਾਂ ਮੇਰੇ ਡੈਡੀ ਦੇ ਮਾਰੇ, ਉਹਨਾਂ ਨੂੰ ਤਾਂ ਖਤਮ ਹੀ ਕਰਤਾ ਬਾਈ, ਡੈਡੀ ਵੇਲ ਨੂੰ ਛੁਡਾ ਤੇ ਇਹ ਅੰਦਰ ਸੀਗੇ।
ਅੱਛਾ। ਕਿਹਨੇ ਕਿਹਨੇ ਮਾਰਿਆ ਕਿਹਨੇ ਮਾਰਿਆ ਕਿਹਨੇ?
ਤੇ ਯਾਰ ਬਾਈ ਮੈਂ ਇਹ ਰਾਜਵੀਰ ਤੇ ਉਹਦਾ ਮੁੰਡਾ ਪਰਮਪਾਲ ਜੀ, ਕੰਗ ਆ ਜੀ।
ਮਾਰਿਆ ਕਿਉਂ ਹੈ? ਮਾਰਿਆ ਕਿਉਂ?
ਪਤਾ ਹੀ ਨਹੀਂ ਜੀ, ਕੋਈ ਕਦੇ ਕੋਈ ਚੰਗਾ ਨਹੀਂ ਆਖਿਆ, ਕੋਈ ਮਾੜਾ ਨਹੀਂ ਆਖਿਆ ਜੀ, ਕਦੇ ਕਿਸੇ ਦੇ ਮੱਥੇ ਵੀ ਨਹੀਂ ਲੱਗਿਆ ਮੈਂ।
ਅੱਛਾ।
ਮੈਂ ਤੜਕੇ ਨਿਕਲੇ ਹੁਣ ਹੱਥ ਨੇ ਸੱਤ ਵਜੇ ਕੰਮ ਤੇ ਜਾਂਦਾ, ਘਰੇ ਜਾਣਾ।
ਕਿਹਦਾ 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 ਕਤਲ ਕੀਤਾ ਹੈਗਾ ਹੁਣ?
ਮੇਰੇ ਘਰ ਵਾਲੀ ਜਸ਼ਮਨਦੀਪ ਕੌਰ, ਮੇਰੀ ਗੁੜੀਆ ਏਕਮਨੂਰ ਸ਼ਰਮਾ ਜੀ, ਤੇ ਮੇਰੇ ਡੈਡੀ ਨੂੰ ਕਈ ਲੈ ਕੇ ਪਏ ਸੀ, ਉਹ ਪਿੰਡ ਵਾਲੇ ਇੰਨੇ ਨੂੰ ਆ ਗਏ ਜੀ, ਉਹਨਾਂ ਨੇ ਛੁਡਾਤਾ ਜੀ।
ਹਾਂ। ਅੱਛਾ। ਅੱਛਾ, ਤੁਹਾ- ਤੁਹਾਡੀ ਲਵ ਮੈਰਿਜ ਸੀਗੀ?
ਹਾਂਜੀ ਬਾਈ, ਲਵ ਮੈਰਿਜ ਸੀ, ਪੰਜ ਸਾਲ ਹੋ ਗਏ ਸੀਗੇ ਜੀ, ਚਾਰ ਸਾਲ ਜੀ।
ਅੱਛਾ, ਇਹ ਅਹ, ਮਾਰਨ ਵਾਲੇ ਤੁਹਾਡੇ ਲੜਕੀ ਦੇ ਪਿਤਾ ਨੇ?
ਲੜਕੀ ਦੇ ਪਿਤਾ ਜੀ।
ਤੇ ਨਾਲ ਕੌਣ ਸੀਗਾ?
ਉਹਨਾਂ ਦਾ ਮੁੰਡਾ ਪਰਮਪਾਲ ਜੀ।
ਕੀ ਮੰਗ ਕਰਦੇ ਹੋ ਹੁਣ?
ਬਾਈ ਬਣ ਕੇ ਮੈਨੂੰ ਇਨਸਾਫ ਦਵਾ ਦਿਓ, ਮੇਰੀ ਕੁਛ ਮੈਨੂੰ ਇਨਸਾਫ ਵੀ ਨਹੀਂ ਚਾਹੀਦਾ, ਮੈਨੂੰ ਇਹ ਚਾਹੁੰਦੇ ਕਰ ਦੇਣ, ਮੈਨੂੰ ਕੁਛ ਨਹੀਂ ਚਾਹੀਦਾ।
ਅੱਛਾ।
ਮੈਂ ਬਾਹਰ ਜਾਣਾ ਸੀ, ਮੈਂ ਸਾਰੀ ਫਾਈਲ ਬਣਾਈ ਬੈਠਾ ਸੀ ਬਾਈ।
ਅੱਛਾ।
ਕੋਈ ਇਹੋ ਜਿਹੀ ਤਾਈ ਕਿਸੇ ਨਾਲ ਲਾਗ ਡਾਟ ਨਹੀਂ, ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ।
ਪਹਿਲਾਂ ਕੋਈ ਗੱਲਬਾਤ ਹੋਈ?
ਨਾ ਨਾ ਜੀ ਬਾਈ, ਕਿਤੇ ਮੈਂ ਚਾਰ ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ ਤੁਹਾਡੇ ਲਵ ਮੈਰਿਜ ਹੋਈ? ਚਾਰ ਸਾਲ ਹੋ ਗਏ ਸੀ।
ਹਾਂਜੀ।
ਤੇ ਹੁਣ ਬੱਚੀ?
ਬੱਚੀ ਡੈਡ ਕਰਤੀ ਬਾਈ, ਮਰ ਗਈ ਬਾਈ।
ਅੱਛਾ।
ਡੇਢ ਸਾਲ ਦੀ ਸੀਗੀ।
ਪਹਿਲਾਂ ਕੋਈ ਧਮਕੀਆਂ ਧਮਕੀਆਂ?
ਨਾ ਬਾਈ, ਕੋਈ ਵੀ ਨਹੀਂ ਯਾਰ, ਕਿਸੇ ਦੇ ਮੱਥੇ ਹੀ ਨਹੀਂ ਲੱਗੇ, ਜੇ ਮ- ਧਮਕੀ ਤੇ ਤਾਂ ਦਵੇ ਜੇ ਕਿਸੇ ਦੇ ਮੱਥੇ ਲੱਗੀ ਹੈ।
ਅੱਛਾ, ਤੁਸੀਂ ਇੱਕੋ ਪਿੰਡ 'ਚ ਮੈਰਿਜ ਕਰਾਈ ਸੀ?
ਹਾਂਜੀ ਬਾਈ।
ਅੱਛਾ, ਕੋਈ ਕਾਸਟ ਦਾ ਰੌਲਾ ਸੀ ਜਾਂ ਕੀ ਸੀਗਾ?
ਕੋਈ ਵੀ ਨਹੀਂ ਸੀ, ਕੋਈ ਗੱਲਬਾਤ ਹੀ ਹੈ ਨਹੀਂ ਸੀ ਬਾਈ।
ਨਹੀਂ, ਫਿਰ ਚਾਰ ਸਾਲ ਬਾਅਦ ਇਹ ਹਾਲਾਤ ਕਿਉਂ ਬਣੇ?
ਬਾਈ ਸਾਨੂੰ ਆਪ ਨਹੀਂ ਸਮਝ ਆਈ ਜਾਂਦਾ ਵੀ ਅਸੀਂ ਮਾੜਾ ਕੀ ਕਰਿਆ ਸੀ ਬਾਈ ਇਹਨਾਂ ਦਾ।
ਸਾਡੇ ਤੇ ਅੱਜ ਦਿਨ ਏਡਾ ਮਾੜਾ।
ਨਵੀਂ ਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News channel ਔਰ ਇਸ ਅ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.